ਗੱਲ ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਸੁਣਿਓ, ਫੇਰ ਸਮਝ ਆਉਣੀ ਹੈ, ਤੇ ਆਪਣਾ ਕੀਮਤੀ ਵਿਚਾਰ ਕਮੈਂਟ 'ਚ ਜ਼ਰੂਰ ਲਿਖਿਓ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਡਿੱਗ ਪਏ ਨੇ ਤੇ ਸੱਟ ਲੱਗ ਗਈ ਹੈ। ਮਾੜਾ ਹੋਇਆ, ਗਲਤ ਹੋਇਆ, ਪਰ ਇਹਦੇ ਨਾਲ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ, ਇੱਕ ਬਹੁਤ ਵੱਡੀ ਪੋਲ ਖੁੱਲ ਗਈ, ਇੱਕ ਬਹੁਤ ਵੱਡੀ ਚਰਚਾ ਛਿੜ ਗਈ ਹੈ। ਉਹ ਇਹ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਆਪਣੇ ਹੀ ਹਸਪਤਾਲਾਂ ਤੇ ਭਰੋਸਾ ਨਹੀਂ? ਆਪਣੇ ਹੀ ਮੁਹੱਲਾ ਕਲੀਨਿਕਾਂ ਤੇ, ਆਪਣੀ ਹੀ ਇਲਾਜ ਕ੍ਰਾਂਤੀ ਤੇ ਕੋਈ ਭਰੋਸਾ ਨਹੀਂ, ਕੋਈ ਵਿਸ਼ਵਾਸ ਨਹੀਂ? ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਜਦੋਂ ਪੰਜਾਬ 'ਚ ਡਿੱਗੇ ਨੇ ਤਾਂ ਡਿੱਗਣ ਤੋਂ ਬਾਅਦ ਉਹ ਸਿੱਧੇ ਦਿੱਲੀ ਦੇ ਪ੍ਰਾਈਵੇਟ ਹਸਪਤਾਲ 'ਚ ਜਾ ਕੇ ਦਾਖਲ ਹੋਏ ਨੇ। ਪੰਜਾਬ ਦੇ ਕਿਸੇ ਹਸਪਤਾਲ 'ਚੋਂ ਦਾਖਲ ਨਹੀਂ ਹੋਏ। ਹੁਣ ਉਹ ਪੂਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਇਹ ਕਹਿੰਦੇ ਰਹਿੰਦੇ ਨੇ ਵੀ ਪੰਜਾਬ 'ਚ ਇਲਾਜ ਬਹੁਤ ਵਧੀਆ ਕਰਤਾ ਤੇ ਇਲਾਜ 'ਚ ਵਿਸ਼ਵਾਸ ਕਰੋ, ਭਰੋਸਾ ਕਰੋ। ਲੋਕਾਂ ਦਾ ਪੰਜਾਬ ਦੇ ਹਸਪਤਾਲਾਂ 'ਚ ਯਕੀਨ ਬਣਾਉਣ ਵਾਲੇ ਭਗਵੰਤ ਮਾਨ ਸਾਹਿਬ ਆਪ ਯਕੀਨ ਨਹੀਂ ਕਰਦੇ ਇਹਨਾਂ ਹਸਪਤਾਲਾਂ ਦੇ ਇਲਾਜ ਤੇ, ਇਸੇ ਲਈ ਆਪ ਜਾ ਕੇ ਅਪੋਲੋ ਹਸਪਤਾਲ ਦਿੱਲੀ ਦਾਖਲ ਹੋਏ ਨੇ। ਹੁਣ ਦੇਖੋ ਇਹ ਘਟਨਾ ਵਾਪਰੀ ਕਿਵੇਂ ਆ। ਭਗਵੰਤ ਮਾਨ ਸਾਹਿਬ ਭਾਈ ਦਿੱਲੀ ਤੋਂ ਪੰਜਾਬ ਆਏ ਸੀ ਹਵਾਈ ਜਹਾਜ਼ ਤੇ। ਜਦੋਂ ਹੀ ਉਹ ਏਅਰਪੋਰਟ ਤੇ ਉਤਰੇ ਤਾਂ ਅਚਾਨਕ ਉਹ ਡਿੱਗ ਪਏ। ਕਹਿੰਦੇ ਨੇ ਕਿ ਉਹਨਾਂ ਨੂੰ ਕੁਝ ਕੁ ਸੱਟ ਲੱਗ ਗਈ ਹੈ ਤੇ ਉਸ ਸੱਟ ਕਰਕੇ ਉਹਨਾਂ ਨੂੰ ਜਾ ਕੇ ਅਪੋਲੋ ਹਸਪਤਾਲ ਦਿੱਲੀ 'ਚ ਦਾਖਲ ਹੋਣਾ ਪਿਆ। ਹੁਣ ਤੁਸੀਂ ਦੇਖੋ, ਇਹ ਉਹੀ ਮਾਨ ਸਾਹਿਬ, ਉਹੀ ਭਗਵੰਤ ਮਾਨ ਸਾਹਿਬ, ਉਹੀ ਆਮ ਆਦਮੀ ਪਾਰਟੀ ਹੈ ਜਿਹੜੀ ਇਹ ਦਾਅਵਾ ਕਰਦੀ ਹੈ ਕਿ ਅਸੀਂ ਪੰਜਾਬ 'ਚ ਇਹੋ ਜਿਹਾ ਇਲਾਜ ਦੇ ਰਹੇ ਹਾਂ ਜਿਹਦੀ ਰੀਸ ਦੂਜੇ ਦੇਸ਼ ਵੀ ਕਰਨਾ ਚਾਹੁੰਦੇ ਨੇ। ਦਾਅਵਾ ਇਹ ਹੈ ਕਿ ਅਮਰੀਕਾ ਵਰਗੇ ਦੇਸ਼ ਵੀ ਸਾਡੇ ਮੁਹੱਲਾ ਕਲੀਨਿਕਾਂ ਦੇ ਮਾਡਲ ਮੰਗ ਰਹੇ ਨੇ, ਸਾਡੇ ਤੋਂ ਉਹਨਾਂ ਦੀ ਸਕੀਮ ਪੁੱਛ ਰਹੇ ਨੇ, ਪ੍ਰਭਾਵਿਤ ਨੇ ਸਾਡੇ ਤੋਂ। ਅਮਰੀਕਾ ਦੇ ਰਾਸ਼ਟਰਪਤੀ ਦੀ ਘਰ ਵਾਲੀ ਵੀ ਮੁਹੱਲਾ ਕਲੀਨਿਕਾਂ ਦੀ ਤਕਨੀਕ ਤੋਂ ਪ੍ਰਭਾਵਿਤ ਦੱਸੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ। ਪਰ ਇੱਥੇ ਬਹੁਤ ਵੱਡਾ ਸਵਾਲ ਹੈ ਕਿ ਕੀ ਭਗਵੰਤ ਮਾਨ ਸਾਹਿਬ ਨੂੰ ਆਪਣੇ ਹੀ ਮੁਹੱਲਾ ਕਲੀਨਿਕਾਂ ਜਾਂ ਬਾਕੀ ਹਸਪਤਾਲਾਂ ਦੇ ਇਲਾਜ ਤੇ ਕੋਈ ਭਰੋਸਾ ਨਹੀਂ ਹੈ? ਉਹ ਦਿੱਲੀ ਗਏ ਨੇ, ਉਹ ਵੀ ਪ੍ਰਾਈਵੇਟ ਹਸਪਤਾਲ ਹੈ। ਔਰ ਇਹ ਇਕੱਲੇ ਭਗਵੰਤ ਮਾਨ ਸਾਹਿਬ ਦੀ ਗੱਲ ਨਹੀਂ ਹੈ। ਦੇਖੋ, ਮੈਂ ਪਹਿਲਾਂ ਕਿਹਾ ਮਾੜਾ ਹੋਇਆ, ਅਫਸੋਸ ਹੈ ਉਹ ਡਿੱਗੇ ਨੇ, ਜਲਦੀ ਠੀਕ ਹੋਣੇ ਕਾਮਨਾ ਕਰਨੀ ਚਾਹੀਦੀ ਹੈ। ਪਰ ਜਿਹੜਾ ਸਵਾਲ ਵਿਰੋਧੀ ਉਠਾ ਰਹੇ ਨੇ ਕਿ ਕੀ ਆਪਣੇ ਹੀ ਹਸਪਤਾਲਾਂ ਦੇ ਇਲਾਜ ਤੇ ਭਰੋਸਾ ਨਹੀਂ, ਉਹ ਸਵਾਲ 'ਚ ਦਮ ਹੈ ਤੇ ਸਵਾਲ ਵਿਰੋਧੀਆਂ ਤੇ ਵੀ ਹੈ।
ਵੇਖੋ, ਪਹਿਲਾਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਬਹੁਤ ਵੱਡੇ ਵੱਡੇ ਦਾਅਵੇ ਉਹਨਾਂ ਨੇ ਕੀਤੇ ਵੀ ਅਸੀਂ ਇੰਨੀ ਸਿੱਖਿਆ ਦੇ ਰਹੇ ਹਾਂ, ਇੰਨੇ ਵਧੀਆ ਅਸੀਂ ਹਸਪਤਾਲ ਬਣਾਤੇ, ਤੇ ਆਪਦਾ ਇਲਾਜ ਜਦੋਂ ਵੀ ਬਾਦਲ ਸਾਹਿਬ ਕਰਾਉਂਦੇ ਰਹੇ, ਉਹ ਪੰਜਾਬ ਦੇ ਸਰਕਾਰੀ ਹਸਪਤਾਲਾਂ ਤੋਂ ਨਹੀਂ ਕਰਾਉਂਦੇ ਰਹੇ। ਚਾਹੇ ਬਾਦਲ ਸਾਹਿਬ ਹੋਰਾਂ ਦੀ ਧਰਮ ਪਤਨੀ ਸੀਗੀ ਬੀਬਾ ਸੁਰਿੰਦਰ ਕੌਰ, ਉਹਨਾਂ ਦਾ ਇਲਾਜ ਸੀ ਉਹ ਵੀ ਅਮਰੀਕਾ ਤੋਂ ਹੁੰਦਾ ਰਿਹਾ। ਚਾਹੇ ਇਹਨਾਂ ਦੇ ਪਰਿਵਾਰਾਂ ਦੇ ਕਿਸੇ ਹੋਰ ਜੀਅ ਨੂੰ ਕੋਈ ਤਕਲੀਫ ਆ ਜੇ, ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਕੋਈ ਭਰੋਸਾ ਨਹੀਂ ਬਾਦਲ ਸਾਹਿਬ ਦੇ ਪੂਰੇ ਪਰਿਵਾਰ ਦਾ। ਆਜੋ ਕੈਪਟਨ ਸਾਹਿਬ ਵੱਲ। ਕੈਪਟਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਰਹੇ, ਲੰਬਾ ਟਾਈਮ ਉਹ ਵੀ ਰਹੇ। ਉਹਨਾਂ ਨੇ ਵੀ ਦਾਅਵੇ ਕੀਤੇ, ਲੋਕਾਂ ਨੂੰ ਵਿਸ਼ਵਾਸ ਬਣਾਇਆ ਵੀ ਤੁਹਾਨੂੰ ਬਹੁਤ ਵਧੀਆ ਇਲਾਜ ਦੇ ਰਹੇ ਹਾਂ, ਬਹੁਤ ਵਧੀਆ ਸਿਹਤ ਸਹੂਲਤਾਂ, ਤੇ ਆਪਦਾ ਇਲਾਜ ਉਹ ਵੀ ਪੰਜਾਬ ਦੇ ਸਰਕਾਰੀ ਹਸਪਤਾਲਾਂ ਤੋਂ ਨਹੀਂ ਕਰਾਉਂਦੇ ਰਹੇ। ਉਹਨਾਂ ਨੂੰ ਵੀ ਵਿਸ਼ਵਾਸ ਨਹੀਂ ਸੀ। ਉਹ ਪਿੱਛੇ ਜਿਹੇ ਰੀੜ੍ਹ ਦੇ ਹੱਡੀ ਦਾ ਇਲਾਜ ਲੰਡਨ ਤੋਂ ਕਰਵਾ ਕੇ ਆਏ ਨੇ ਕੈਪਟਨ ਅਮਰਿੰਦਰ। ਤੇ ਹੁਣ ਵਾਰੀ ਆ ਗਈ ਭਗਵੰਤ ਮਾਨ ਸਾਹਿਬ ਦੀ। ਭਗਵੰਤ ਮਾਨ ਸਾਹਿਬ ਤਾਂ ਖੁਦ ਕਹਿੰਦੇ ਰਹੇ ਵੀ ਇਹ ਬਾਦਲ, ਇਹ ਕੈਪਟਨ, ਇਹਨਾਂ ਨੂੰ ਆਪਣੇ ਇਲਾਜ ਤੇ ਭਰੋਸਾ ਨਹੀਂ, ਆਪਣੇ ਹਸਪਤਾਲਾਂ ਤੇ ਭਰੋਸਾ ਨਹੀਂ। ਜੇ ਇਹਨਾਂ ਨੂੰ ਸਰਕਾਰੀ ਹਸਪਤਾਲਾਂ ਤੇ ਭਰੋਸਾ ਨਹੀਂ, ਇਸੇ ਲਈ ਇਹ ਇਲਾਜ ਨਹੀਂ ਕਰਵਾਉਂਦੇ ਇੱਥੇ। ਤੇ ਜੇ ਇਹਨਾਂ ਨੂੰ ਇੱਥੋਂ ਦੇ ਹਸਪਤਾਲਾਂ ਤੇ ਭਰੋਸਾ ਨਹੀਂ, ਤਾਂ ਫਿਰ ਲੋਕਾਂ ਨੂੰ ਕਿਉਂ ਕਹਿੰਦੇ ਨੇ ਵੀ ਅਸੀਂ ਇਲਾਜ ਵਧੀਆ ਦੇ ਰਹੇ ਹਾਂ? ਇਹ ਭਗਵੰਤ ਮਾਨ ਸਾਹਿਬ ਕਹਿੰਦੇ ਰਹੇ। ਤੇ ਅੱਜ ਭਗਵੰਤ ਮਾਨ ਸਾਹਿਬ ਕੀ ਕਰ ਰਹੇ ਨੇ? ਭਗਵੰਤ ਮਾਨ ਸਾਹਿਬ ਦੇ ਵਿਆਹ ਹੋਏ ਨੂੰ ਅਜੇ ਥੋੜੇ ਕੁ ਦਿਨ ਹੋਏ ਸੀ, ਆ ਜਿਹੜਾ ਹੁਣ ਵਿਆਹ ਉਹਨਾਂ ਨੂੰ ਕਰਾਉਣਾ ਪਿਆ, ਤੇ ਉਹਨਾਂ ਦੇ ਪੇਟ 'ਚ ਕੋਈ ਤਕਲੀਫ ਹੋਈ ਤੇ ਥੋੜੀ ਜਿਹੀ ਕਹਿੰਦੇ ਤਕਲੀਫ ਸੀ, ਤੇ ਉਦੋਂ ਵੀ ਭਗਵੰਤ ਮਾਨ ਸਾਹਿਬ ਦਿੱਲੀ ਦੇ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣ ਲਈ ਗਏ, ਪੰਜਾਬ 'ਚ ਨਹੀਂ ਇਲਾਜ ਕਰਾਇਆ। ਪੰਜਾਬ ਦਾ ਕੋਈ ਸਰਕਾਰੀ ਹਸਪਤਾਲ ਇਹਨਾਂ ਮੰਤਰੀਆਂ ਦਾ ਇਲਾਜ ਨਹੀਂ ਕਰ ਸਕਦਾ, ਤੇ ਆਮ ਲੋਕਾਂ ਦੇ ਇਲਾਜ ਲਈ ਇਹ ਬਹੁਤ ਵਧੀਆ ਹਸਪਤਾਲ, ਬਹੁਤ ਵਧੀਆ ਸਿਹਤ ਸਹੂਲਤਾਂ। ਸਾਰੀ ਪੋਲ ਖੁੱਲ ਚੁੱਕੀ ਹੈ। ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਜੇ ਲੋਕਾਂ ਲਈ ਵਧੀਆ ਇਲਾਜ ਦਾ ਪ੍ਰਬੰਧ ਕੀਤਾ ਹੁੰਦਾ ਤਾਂ ਫਿਰ ਉਹ ਆਪਣਾ ਇਲਾਜ ਵੀ ਇੱਥੇ ਕਰਾਉਂਦੇ। ਨਹੀਂ ਕਰਾਉਂਦੇ ਕਿਉਂਕਿ ਡਰਦੇ ਨੇ ਵੀ ਮਰ ਜਾਂਗੇ ਇੱਥੇ। ਚਾਹੇ ਉਹ ਬਾਦਲ ਸੀਗੇ, ਚਾਹੇ ਉਹ ਕਾਂਗਰਸ ਦਾ ਰਾਜ ਰਿਹਾ, ਚਾਹੇ ਹੁਣ ਇਹਨਾਂ ਦਾ, ਇਹਨਾਂ ਨੂੰ ਡਰ ਹੈ ਵੀ ਜੇ ਇੱਥੇ ਇਲਾਜ ਕਰਾਇਆ ਨਾ ਤੇ ਗੜਬੜ ਹੋ ਜਾਣੀ ਹੈ, ਕਿਉਂਕਿ ਪਤਾ ਹੈ ਵੀ ਨਾ ਹਸਪਤਾਲਾਂ 'ਚ ਅਸੀਂ ਕੋਈ ਸਿਹਤ ਸਹੂਲਤਾਂ ਵਧੀਆ ਦਿੱਤੀਆਂ ਨੇ, ਨਾ ਉੱਥੇ ਕੋਈ ਵਧੀਆ ਚੈੱਕਅਪ ਦੀਆਂ ਮਸ਼ੀਨਾਂ ਨੇ, ਨਾ ਕੋਈ ਅਸੀਂ ਹਾਈ ਫਾਈ ਜਿਹੜੇ ਵੱਧ ਕੁਆਲਿਟੀ ਵਾਲੇ ਡਾਕਟਰ ਨੇ। ਦੇਖੋ, ਡਾਕਟਰ ਬਹੁਤ ਚੰਗੇ ਨੇ, ਸਰਕਾਰੀ ਹਸਪਤਾਲਾਂ ਦੇ ਡਾਕਟਰ ਭੈੜੀਆਂ ਹਾਲਤਾਂ 'ਚ ਜਿਹੜੇ ਕੰਮ ਕਰ ਰਹੇ ਨੇ ਉਹ ਫਿਰ ਵੀ ਚੰਗੇ ਨੇ, ਪਰ ਸਰਕਾਰ ਦਾ ਇਲਾਜ ਪ੍ਰਬੰਧ ਮਾੜਾ ਹੈ, ਇਸ ਕਰਕੇ ਇਹਨਾਂ ਨੂੰ ਨਹੀਂ ਭਰੋਸਾ ਸਰਕਾਰੀ ਹਸਪਤਾਲਾਂ ਤੇ। ਹੁਣ ਪੋਲ ਖੁੱਲ ਗਈ ਹੈ। ਦੇਖੋ, ਜਦੋਂ ਵੀ ਕੋਈ ਬੰਦਾ ਸੱਚੀ ਗੱਲ ਕਹਿੰਦਾ ਤਾਂ ਬਹੁਤ ਤਕਲੀਫ ਹੁੰਦੀ ਹੈ। ਜਦੋਂ ਬਾਦਲਾਂ ਦਾ ਰਾਜ ਹੁੰਦਾ ਸੀ, ਉਹਨਾਂ ਦੇ ਰਾਜ ਦੇ ਖਿਲਾਫ ਜਿਹੜੀਆਂ ਵੀ ਆਵਾਜ਼ਾਂ ਉੱਠਦੀਆਂ ਸੀ, ਉਹਦੇ ਦੇ ਪਰਚੇ ਤੇ ਪਰਚਾ। ਕੈਪਟਨ ਦੇ ਰਾਜ 'ਚ ਵੀ ਇਹੋ ਕੁਛ ਰਿਹਾ। ਹੁਣ ਇਹਨਾਂ ਨਵਿਆਂ ਦੇ ਰਾਜ 'ਚ ਇਨਕਲਾਬ ਦੇ ਨਾਂ ਤੇ, ਕ੍ਰਾਂਤੀ ਦੇ ਨਾਂ ਤੇ ਆਏ ਸੀ, ਇਹਨਾਂ ਦੇ ਰਾਜ 'ਚ ਵੀ ਇਹੀ ਕੁਛ ਹੀ ਲੋਕ ਕਹਿੰਦੇ ਹੋ ਰਿਹਾ। ਪਰ ਵੇਖੋ, ਸੱਚ ਬੋਲਣਾ ਚਾਹੀਦਾ। ਜੇਕਰ ਸੱਚ ਮਰ ਗਿਆ, ਕਹਿੰਦੇ ਵਹਿਮ ਹੈ ਕਿ ਸੱਚ ਮਰ ਜਾਵੇਗਾ, ਵਹਿਮ ਹੈ ਕਿ ਸੱਚ ਡਰ ਜਾਵੇਗਾ। ਸੱਚ ਤਾਂ ਸੂਰਜ ਹੈ, ਵਹਿਮ ਹੈ ਕਿ ਡੁੱਬਿਆ ਹੋਇਆ ਸੁਬਹ ਹੁੰਦਿਆਂ ਹੀ ਫੇਰ ਚੜ੍ਹ ਜਾਵੇਗਾ। ਸੋ ਮਿੱਤਰੋ, ਸੱਚ ਬੋਲਣਾ ਚਾਹੀਦਾ ਹੈ। ਔਰ ਅੱਜ ਦਾ ਸੱਚ ਇਹ ਹੈ ਕਿ ਜਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕੋਈ ਵੀ ਤਕਲੀਫ ਹੁੰਦੀ ਹੈ ਸਰੀਰ ਦੀ, ਤਾਂ ਉਹ ਪੰਜਾਬ ਦੇ ਹਸਪਤਾਲਾਂ ਤੋਂ ਇਲਾਜ ਨਹੀਂ ਕਰਵਾਉਂਦੇ। ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਸੀ, ਜੇ ਉਹ ਇਲਾਜ ਕ੍ਰਾਂਤੀ ਦੀ ਗੱਲ ਕਰਦੇ ਨੇ, ਦਾਅਵਾ ਕਰਦੇ ਨੇ, ਤਾਂ ਉਹ ਸੰਗਰੂਰ ਦੇ ਹਸਪਤਾਲ ਸਰਕਾਰੀ 'ਚ ਦਾਖਲ ਹੁੰਦੇ, ਮੋਹਾਲੀ ਦੇ ਹਸਪਤਾਲ ਸਰਕਾਰੀ 'ਚ ਦਾਖਲ ਹੋ ਜਾਂਦੇ, ਜਲੰਧਰ ਉਹਨਾਂ ਨੇ ਘਰ ਲਿਆ, ਭਗਵੰਤ ਮਾਨ ਸਾਹਿਬ ਜਲੰਧਰ ਦੇ ਸਰਕਾਰੀ ਹਸਪਤਾਲ 'ਚ ਦਾਖਲ ਹੋ ਜਾਂਦੇ। ਪਰ ਸਿੱਧਾ ਦਿੱਲੀ ਨੂੰ। ਆਮ ਲੋਕਾਂ ਨਾਲ ਤਾਂ ਕੰਮ ਵੱਖਰਾ ਹੋ ਗਿਆ ਨਾ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਗੱਲ ਕਰਦੀ ਤੇ ਆਮ ਲੋਕਾਂ ਨਾਲ ਤਾਂ ਕੰਮ ਵੱਖਰਾ ਹੋ ਗਿਆ। ਮੰਨ ਲਓ ਜੇ ਕਿਸੇ ਆਮ ਕਿਸਾਨ ਮਜ਼ਦੂਰ ਨੂੰ ਇੰਨੀ ਕੁ ਡਿੱਗ ਕੇ ਇੰਨੀ ਕੁ ਸੱਟ ਲੱਗੀ ਹੁੰਦੀ ਤਾਂ ਉਹ ਕਿੱਥੇ ਇਲਾਜ ਕਰਵਾਉਂਦਾ? ਇੱਥੇ ਹੀ ਫਰੀਦਕੋਟ ਜਿਹੜਾ ਮੈਡੀਕਲ ਕਾਲਜ ਹੈ, ਵੱਧ ਤੋਂ ਵੱਧ ਉੱਥੇ ਉਹ ਚਲਿਆ ਜਾਂਦਾ, ਵੱਧ ਤੋਂ ਵੱਧ ਜਿਹੜਾ ਮੈਡੀਕਲ ਕਾਲਜ ਪਟਿਆਲੇ ਆ ਉੱਥੇ ਉਹਨੂੰ ਦਾਖਲ ਕਰ ਦਿੰਦੇ, ਜਾਂ ਬਾਕੀ ਸਰਕਾਰੀ ਹਸਪਤਾਲਾਂ 'ਚ, ਜਾਂ ਜੇ ਪ੍ਰਾਈਵੇਟ 'ਚ ਵੀ ਜਾਣਾ ਹੁੰਦਾ ਤਾਂ ਵੱਧ ਤੋਂ ਵੱਧ ਡੀਐਮਸੀ ਲੁਧਿਆਣੇ। ਤੇ ਭਗਵੰਤ ਮਾਨ ਸਾਹਿਬ ਹੋਰੀਂ ਜੇ ਇੱਥੋਂ ਦੇ ਸੈਂਕੜੇ ਹਸਪਤਾਲ ਛੱਡ ਕੇ ਤੇ ਹਜ਼ਾਰਾਂ ਆਪਦੇ ਮੁਹੱਲਾ ਕਲੀਨਿਕ ਛੱਡ ਕੇ ਤੇ ਉਹ ਦਿੱਲੀ ਗਏ ਨੇ ਇਲਾਜ ਕਰਾਉਣ, ਡਿੱਗੇ ਦਾ ਸਵਾਲ ਤਾਂ ਫਿਰ ਉੱਠਣਗੇ। ਹਾਂ, ਇੱਕ ਗੱਲ ਹੈ, ਵਿਰੋਧੀ ਇਹ ਸਵਾਲ ਨਹੀਂ ਉਠਾ ਸਕਦੇ। ਇਹ ਕਾਂਗਰਸ ਵਾਲੇ, ਅਕਾਲੀ ਦਲ ਵਾਲੇ ਭਗਵੰਤ ਮਾਨ ਤੇ ਇਹ ਸਵਾਲ ਨਹੀਂ ਉਠਾ ਸਕਦੇ। ਅੱਜ ਮੈਂ ਚੈੱਕ ਕੀਤੀਆਂ ਪੋਸਟਾਂ ਮਜੀਠੀਆ ਸਾਹਿਬ ਦੀਆਂ, ਦੂਜਿਆਂ ਤੀਜਿਆਂ ਦੀਆਂ, ਬਾਜਵਾ ਦੀਆਂ, ਰਾਜਾ ਵੜਿੰਗ ਦੀਆਂ, ਸੋਸ਼ਲ ਮੀਡੀਆ ਮੈਂ ਵੇਖਿਆ ਵੀ ਉਹਨਾਂ ਨੇ ਇਹਦੇ ਤੇ ਕੀ ਲਿਖ ਕੇ ਪਾਇਆ, ਤਾਂ ਉਹ ਕਹਿੰਦੇ ਨੇ ਖਵਾਜੇ ਦਾ ਗਵਾਹ ਡੱਡੂ। ਉਹ ਕੀ ਬੋਲਣਗੇ? ਉਹ ਬੋਲਣ ਜੋਗੇ ਹੀ ਨਹੀਂ। ਉਹਨਾਂ ਦੇ ਆਪਦੇ ਰਾਜ 'ਚ ਉਹਨਾਂ ਨੇ ਕੱਖ ਨਹੀਂ ਕੀਤਾ। ਉਹਨਾਂ ਨੂੰ ਪਤਾ ਹੈ ਜੇ ਅੱਜ ਅਸੀਂ ਭਗਵੰਤ ਮਾਨ ਤੇ ਸਵਾਲ ਚੁੱਕਾਂਗੇ ਵੀ ਕਿਉਂ ਜਾਂਦਾ ਦਿੱਲੀ ਇਲਾਜ ਕਰਾਉਣ, ਇੱਥੇ ਕਿਉਂ ਨਹੀਂ ਕਰਾਉਂਦਾ ਸਰਕਾਰੀ 'ਚ, ਤਾਂ ਉਹ ਕਹਿਣਗੇ ਤੁਹਾਡੇ ਵਾਲੇ ਕੀ ਕਰਦੇ ਰਹੇ ਆ, ਤੁਹਾਡੇ ਵਾਲੇ ਨਹੀਂ ਜਾਂਦੇ ਰਹੇ।
ਦੌਰ ਇਹ ਆ ਗਿਆ ਵੀ ਹੁਣ ਜੇ ਕਿਸੇ ਮੰਤਰੀ ਤੇ ਕੋਈ ਇਹ ਦੋਸ਼ ਲਾਵੇ ਵੀ ਤੂੰ ਭ੍ਰਿਸ਼ਟਾਚਾਰ ਕਰਦਾ ਹੈ, ਕੋਈ ਇੱਕ ਪਾਰਟੀ ਵਾਲਾ ਦੂਜੀ ਪਾਰਟੀ ਦੇ ਮੰਤਰੀ ਤੇ ਲਾਵੇ ਵੀ ਤੂੰ ਭ੍ਰਿਸ਼ਟਾਚਾਰ ਕਰਦਾ ਹੈ, ਉਹ ਇਹ ਨਹੀਂ ਕਹਿੰਦਾ ਮੈਂ ਨਹੀਂ ਭ੍ਰਿਸ਼ਟਾਚਾਰ ਕਰਦਾ, ਲਿਆ ਸਬੂਤ ਵਿਖਾ। ਉਹ ਇਹ ਕਹਿੰਦਾ ਤੁਹਾਡੀ ਪਾਰਟੀ ਵੀ ਕਰਦੀ ਰਹੀ ਆ, ਤੁਸੀਂ ਵੀ ਇੰਨਾ ਕੀਤਾ, ਇੰਨਾ ਕੀਤਾ, ਇੰਨਾ ਕੀਤਾ। ਮਤਲਬ ਵੀ ਦੁੱਧ ਧੋਤੇ ਤੁਸੀਂ ਵੀ ਹੈ ਨਹੀਂਗੇ, ਤੁਸੀਂ ਸਾਡੇ ਤੇ ਨਾ ਬੋਲੋ, ਅਸੀਂ ਤੁਹਾਡੇ ਤੇ ਨਹੀਂ ਬੋਲਦੇ। ਦੋਵੇਂ ਧਿਰਾਂ ਚੁੱਪ ਰਹਿ ਕੇ ਆਪੋ ਆਪਣਾ ਕੰਮ ਕਰੀ ਚੱਲੀਏ। ਹੁਣ ਆਹ ਜਿਹੜੀ ਤਰੀਕਾ ਹੈ ਇਹ ਲੈ ਡੁੱਬਿਆ। ਦੇਖੋ, ਭਗਵੰਤ ਮਾਨ ਸਾਹਿਬ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ। ਭਗਵੰਤ ਮਾਨ ਸਾਹਿਬ ਨੇ ਬਹੁਤ ਵੱਡੀਆਂ ਉਮੀਦਾਂ ਬਣਾਈਆਂ ਸੀ। ਪੰਜਾਬ 'ਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਇਹਦੇ 'ਚ ਵੱਡਾ ਰੋਲ ਭਗਵੰਤ ਮਾਨ ਦੀਆਂ ਗੱਲਾਂ ਦਾ, ਉਹਦੇ ਵਿਸ਼ਵਾਸ ਦਾ ਸੀ। ਭਗਵੰਤ ਮਾਨ ਸਾਹਿਬ ਆਪਦੀਆਂ ਕਮੇਡੀ ਕੈਸਟਾਂ ਕੁਲਫੀ ਗਰਮਾ ਗਰਮ ਤੋਂ ਲੈ ਕੇ ਸਾਰੀਆਂ 'ਚ ਸਰਕਾਰਾਂ ਤੇ ਸਿਸਟਮ ਦੇ ਉੱਪਰ ਕਮੈਂਟ ਵਿਅੰਗ ਕਰਦੇ ਆਏ ਨੇ। ਇਸ ਕਰਕੇ ਭਗਵੰਤ ਮਾਨ ਤੇ ਵੱਡਾ ਭਰੋਸਾ ਸੀ। ਪਰ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣਨ ਤੋਂ ਬਾਅਦ ਐਂ ਕਰ ਸਕਦੇ ਨੇ ਵੀ ਜਦੋਂ ਵੀ ਬਿਮਾਰ ਹੋਣ ਉਹ ਦਿੱਲੀ ਦੇ ਪ੍ਰਾਈਵੇਟ ਹਸਪਤਾਲ ਇਲਾਜ ਕਰਾਉਣ ਜਾਣਗੇ ਤੇ ਲੋਕਾਂ ਨੂੰ ਕਹਿਣਗੇ ਇੱਥੇ ਬਹੁਤ ਵਧੀਆ ਇਲਾਜ ਹੈ। ਇੰਜ ਹੋਏਗਾ ਇਹ ਗੱਲ ਕਿਸੇ ਨੂੰ ਵੀ ਨਹੀਂ ਸੀ ਲੱਗਦੀ, ਅੱਜ ਇਹ ਹੋ ਰਹੀ ਹੈ। ਆਮ ਆਦਮੀ ਪਾਰਟੀ ਨੂੰ ਜਾਂ ਭਗਵੰਤ ਮਾਨ ਸਾਹਿਬ ਨੂੰ ਇੰਜ ਲੱਗਦਾ ਹੈ ਵੀ ਇਹ ਕਿੱਡੀ ਕੁ ਗੱਲ ਹੈ ਯਾਰ, ਪਰ ਲੋਕੀ ਨੋਟ ਕਰਦੇ ਨੇ। ਬਾਦਲਾਂ ਨੂੰ ਵੀ ਐਂ ਲੱਗਦਾ ਹੁੰਦਾ ਸੀ ਵੀ ਇਹ ਕਿੱਡੀ ਕੁ ਗੱਲ ਹੈ ਯਾਰ, ਅਸੀਂ ਬਿਮਾਰ ਹੋਏ ਆ, ਜੇ ਸਾਡੀ ਪਹੁੰਚ ਹੈਗੀ ਆ ਤੇ ਅਸੀਂ ਅਮਰੀਕਾ ਜਾ ਹੀ ਸਕਦੇ ਆ। ਕੈਪਟਨ ਨੂੰ ਵੀ ਐਂ ਲੱਗਦਾ ਸੀ ਵੀ ਭਾਈ ਜਿਹਦੀ ਨਹੀਂ ਪਹੁੰਚ ਉਹ ਨਾ ਜਾਵੇ, ਸਾਡੀ ਪਹੁੰਚ ਆ, ਅਸੀਂ ਲੰਡਨ ਜਾ ਕੇ ਇਲਾਜ ਕਰਾ ਹੀ ਸਕਦੇ ਆ। ਪਰ ਲੋਕਾਂ 'ਚ ਮੁੱਦਾ ਹੋਰ ਉੱਠ ਪੈਂਦਾ। ਹੁਣ ਲੋਕ ਚੇਤਨ ਜੋ ਹੋ ਰਹੇ ਨੇ, ਸਿਆਣੇ ਜੋ ਹੋ ਰਹੇ ਨੇ, ਤਾਂ ਹੁਣ ਲੋਕਾਂ 'ਚ ਮੁੱਦਾ ਇਹ ਉੱਠ ਪੈਂਦਾ ਵੀ ਦੇਖੋ ਆਪਦਾ ਇਲਾਜ ਇੱਥੇ ਕਿਉਂ ਨਹੀਂ। ਗੱਲ ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਸਮਝ ਆਉਣੀ ਆ, ਪਾਰਟੀਬਾਜ਼ੀ 'ਚ ਇਹ ਗੱਲ ਸਮਝ ਨਹੀਂ ਆਉਣੀ। ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।